ਹਾਂਜੀ ਮਿੱਤਰ ਪਿਆਰੋ, ਅੱਜ ਆਪਾਂ ਨਾ ਮੰਮੀ ਨੂੰ ਪੁੱਛਦੇ ਆਂ ਵੀ ਸਭ ਤੋਂ ਸੱਚਾ ਰਿਸ਼ਤਾ ਕਿਹੜਾ ਹੁੰਦਾ ਗਾ, ਹਨਾ? ਤੇ ਰਿਸ਼ਤੇ ਨਾਤੇ ਤਾਂ ਬਹੁਤ ਹੁੰਦੇ ਆ, ਵੈਸੇ ਕਿਹੜਾ ਸਹੀ ਰਿਸ਼ਤਾ ਨਾਤਾ ਹੁੰਦਾ ਗਾ, ਇਹ ਪੁੱਛਦੇ ਆਂ, ਜੇ ਮਤਲਬ ਕਿ ਪਤਾ ਹੋਊਗਾ ਮੰਮੀ ਨੂੰ। ਮੰਮੀ, ਸਭ ਤੋਂ ਜਿਹੜਾ ਸੱਚਾ ਰਿਸ਼ਤਾ ਗਾ ਉਹ ਕਿਹੜਾ ਹੁੰਦਾ ਗਾ? ਜੇ ਮਤਲਬ ਕਿ ਸਹੀ ਦੱਸਤਾ ਤਾਂ ਠੀਕ ਆ, ਨਹੀਂ ਫਿਰ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ।
ਸਭ ਤੋਂ ਰਿਸ਼ਤਾ ਪਤੀ ਪਰਮੇਸ਼ਰ ਦਾ ਹੀ ਹੁੰਦਾ, ਤੇ ਭੈਣ ਭਰਾ ਦਾ ਚੱਲ ਉਹ ਹੀ ਹੁੰਦੇ ਆ ਵਰਤੋਂ ਦੀ ਸਕੀਰੀ। ਸਭ ਤੋਂ ਵੱਡਾ ਰਿਸ਼ਤਾ ਪਤੀ ਪਰਮੇਸ਼ਰ ਦਾ ਹੀ ਹੈ।
ਮਿੱਤਰ ਪਿਆਰਿਓ, ਤੁਸੀਂ ਦੱਸੋ ਵੀ ਇਹ ਸਹੀ ਆ ਜਾਂ ਗਲਤ ਆ, ਪਰ ਮੇਰੇ ਹਿਸਾਬ ਦੇ ਨਾਲ ਤਾਂ ਸਭ ਤੋਂ ਸੱਚਾ ਰਿਸ਼ਤਾ ਆਪਣੇ ਆਪ ਨੂੰ ਆਪਣੇ ਆਪ ਦਾ ਹੀ ਹੁੰਦਾ ਗਾ, ਕਿਉਂਕਿ ਪ੍ਰਮਾਤਮਾ ਦਾ ਤੇ ਆਪਣੇ ਆਪ ਨੂੰ ਖੁਸ਼ ਕਰਨ ਦਾ, ਕਿਉਂਕਿ ਪ੍ਰਮਾਤਮਾ ਨੇ ਸਭ ਇਹ ਲੇਖਾ ਜੋਖਾ ਸਿਸਟਮ ਬਣਾਇਆ ਵੀ ਆ ਵੀ ਜੋ ਕਿ ਜਿੰਨਾ ਕੁ ਕਿਸੇ ਦਾ ਆਪਾਂ ਲੈਣਾ ਦੇਣਾ ਹੁੰਦਾ ਗਾ, ਉਹ ਜਨਮ ਮੁਤਾਬਕ ਦਿੱਤਾ ਜਾਂਦਾ ਗਾ। ਪਰ ਸਹੀ ਸਭ ਤੋਂ ਰਿਸ਼ਤਾ ਸਹੀ ਤਾਂ ਆਪਾਂ ਇੱਕ ਹੀ ਚੀਜ਼ ਮੰਨ ਸਕਦੇ ਹਾਂ ਵੀ ਪਰਮਾਤਮਾ ਦੇ ਨਾਲ ਮੇਲ। ਆਪਣੇ ਆਪ ਨੂੰ ਖੁਸ਼ ਕਰਨਾ ਹੀ ਸਭ ਤੋਂ ਔਖਾ ਹੁੰਦਾ ਗਾ, ਕਿਉਂਕਿ ਆਪਾਂ ਦੂਸਰਿਆਂ ਨੂੰ ਖੁਸ਼ ਕਰਦੇ ਰਹਿੰਦੇ ਹਾਂ, ਪਰ ਦੂਸਰਿਆਂ ਨੂੰ ਖੁਸ਼ ਕਰਦੇ ਕਰਦੇ ਆਪਣਾ ਸਾਰਾ ਕੁਝ ਬਰਬਾਦ ਹੋ ਜਾਂਦਾ ਗਾ। ਇਸੇ ਕਰਕੇ ਸਭ ਤੋਂ ਸੱਚਾ ਰਿਸ਼ਤਾ ਮੈਂ ਤਾਂ ਆਪਣੇ ਆਪ ਨੂੰ ਖੁਦ ਨੂੰ ਹੀ ਮੰਨਦਾ ਹੈਗਾ ਗਾ ਵੀ ਇੱਕ ਪਰਮਾਤਮਾ ਨੂੰ। ਹੋਰ ਸਭ ਰਿਸ਼ਤਾ ਨਾਤਾ ਜੋ ਹੈਗੀ ਆ ਇੱਥੇ ਦੁਨੀਆਦਾਰੀ ਤੇ ਝੂਠ। ਤੇ ਗਾਂਹ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।